ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚੰਦੂਪੁਰਾਂ ਘਰ ਯਾਰ ਲੋਕੋ ਲੱਗੀ ਚਲੇ ਯਾਰ ਪਿਛਲੇ ਦਿਨੀ ਨਤੀਜੇ ਮੌਂਾਈ ਕੰਮ ਕਰ ਜਾਂਦੇ ਆ Rajasthan Judicial Services ਦੇ ਵਿੱਚ ਜਿਹੜਾ ਐਗਜ਼ਾਮ ਸੀ ਉਹ ਸਾਡੀ ਬੇਟੀ ਬੀਬੀ ਗੁਰਪ੍ਰੀਤ ਕੌਰ ਉਹ ਐਗਜ਼ਾਮ ਦੇ ਵਿੱਚ ਅਪੀਅਰ ਹੋਣ ਗਈ ਸੀ ਬਾਹਰ ਉੱਥੋਂ ਦੇ ਐਡਮਿਨਿਸਟ੍ਰੇਸ਼ਨ ਨੇ ਜਿਹੜੀ ਉੱਥੇ ਲੱਗਿਓ ਸੀ ਸੈਂਟਰ ਤੋਂ ਬਾਹਰ ਉਹਨਾਂ ਨੇ ਇਸ ਬੱਚੀ ਨੂੰ ਕਿਹਾ ਕਿ ਤੂੰ ਆਪਣੇ ਕਕਾਰ ਬਾਜਨਾਂ ਦੇ ਵਿੱਚ ਸ੍ਰੀ ਸਾਹਿਬ ਉਦਾਰ ਨੇ ਕਿਹਾ ਗਿਆ ਪਰ ਬੇਟੀ ਕਿਉਂਕਿ ਜੇਤਾ ਹੁੰਦਾ ਕੋਈ ਕਮਜ਼ੋਰ ਬੰਦਾ ਤੇ ਕਕਾਰ ਬਾਹਰ ਵੀ ਰੱਖ ਕੇ ਜਾ ਸਕਦਾ ਤੇ ਪਰ ਇਸ ਬੇਟੀ ਨੂੰ ਕਿਉਂਕਿ ਗੁੜਤੀ ਮੇਰੀ ਮਾਤਾ ਪਿਤਾ ਤੋਂ ਅਮਰਧਾਰੀ ਤਿਆਰ ਪਰ ਤਿਆਰ ਨਿਤ ਨਿਮਣਿਆ ਤੇ ਇਹਨੇ ਉਸ ਗੱਲ ਦਾ ਉਹਨਾਂ ਤੇ ਵਿਰੋਧ ਕੀਤਾ ਕਿ ਮੇਰਾ ਕਨਸਟੀਟਿਊਸ਼ਨਲ ਰਾਈਟ ਆ ਇਹ ਮੈਂ ਕਿਰਪਾਨ ਪੈਨ ਕੇ ਅੰਦਰ ਜਾਉਂਗੇ ਤੇ ਗੁਰੂ ਕੇ ਸਿੱਖ ਨੂੰ ਆਦੇਸ਼ ਵੀ ਆ ਕਿ ਪੰਜ ਕਕਾਰ ਅੰਗ ਸੰਗ ਰਹਿਣੇ ਆ ਸੋ ਉਹਨਾਂ ਨੇ ਕਿ ਉਹਦੇ ਵਿੱਚ ਅਪੀਅਰ ਨਹੀਂ ਹੋਣ ਦਿੱਤਾ ਤੇ ਮੈਂ ਸਮਝਦਾ ਕਨਸਟੀਟਿਊਸ਼ਨਲ ਰਾਈਟ ਜਿਹੜਾ ਇਹ ਬੇਟੀ ਦਾ ਸੀ ਉਸ ਐਗਜ਼ਾਮ ਦੇ ਵਿੱਚ ਅਪੀਅਰ ਹੋਣ ਦਾ ਉਹ ਤੋਂ ਬੰਝ ਹੀ ਰਹਿ ਗਏ ਸਮੁੱਚੇ ਸਿੱਖ ਪੰਥ ਨੇ ਤੇ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੱਖ-ਵੱਖ ਜਥੇਬੰਦੀਆਂ ਨੇ ਇਸ ਗੱਲ ਦਾ ਬਹੁਤ ਵੱਡਾ ਇਤਰਾਜ਼ ਕੀਤਾ ਕਿ ਆਜ਼ਾਦ ਭਾਰਤ ਦੇ ਵਿੱਚ ਸਾਨੂੰ ਧਰਮ ਦੀ ਆਜ਼ਾਦੀ ਵੀ ਆ ਤੇ ਸਾਡਾ ਕਨਸਟੀਟਿਊਸ਼ਨਲ ਰਾਈਟ ਵੀ ਆ ਤੇ ਉਹਦੇ ਉੱਤੇ ਫਿਰ ਰਾਜਸਥਾਨ ਸਰਕਾਰ ਨੇ ਪਿਛਲੇ ਦਿਨੀ ਉਹ ਮੁੜ ਕੇ ਕਿਹਾ ਪਈ ਹੁਣ ਅਗਾਹ ਇਨ ਫਿਊਚਰ ਇਦਾਂ ਦੀ ਕੋਈ ਗਲਤੀ ਨਹੀਂ ਹੁੰਦੀ ਤੇ ਮੈਂ ਉਸ ਦਿਨ ਵੀ ਮੰਗ ਕੀਤੀ ਸੀ ਕਿ ਜਿਹੜਾ ਬੇਟੀ ਦਾ ਅਧਿਕਾਰ ਮਾਰਿਆ ਗਿਆ ਇਹਨੂੰ ਸਪੈਸ਼ਲ ਤੌਰ ਦੇ ਉੱਤੇ ਮੋੜ ਇੱਕ ਰਾਈਟ ਦਿੱਤਾ ਜਾਵੇ ਕਿਉਂਕਿ ਇਹਦਾ ਕੋਈ ਕਸੂਰ ਨਹੀਂ ਸੀ ਇਹ ਗੁਰਸਿੱਖੀ ਧਾਰਨ ਕੀਤੀ ਤੇ ਗੁਰੂ ਕੇ ਸਿੱਖ ਨੂੰ ਸਤਿਗੁਰ ਜੀ ਦਾ ਆਦੇਸ਼ ਆ ਪੰਜਾਂ ਪਿਆਰਿਆਂ ਦਾ ਆਦੇਸ਼ ਹੁੰਦਾ ਕਿ ਕਕਾਰ ਬਿਸਰ ਨਹੀਂ ਦੇਣੇ ਸੋ ਮੈਂ ਉਹ ਸਰਕਾਰ ਨੂੰ ਵੀ ਅੱਜ ਫਿਰ ਦੁਬਾਰਾ ਕਹਿਣਾ ਕਿ ਬੱਚੀ ਦੇ ਦੁਆਰਾ ਟੈਸਟ ਲੈ ਜਾਣ ਇਨ ਫਿਊਚਰ ਕੇਂਦਰ ਸਰਕਾਰ ਨੂੰ ਵੀ ਬੇਨਤੀ ਕਰਦੇ ਆ ਕਿ ਸਾਰੀਆਂ ਸਟੇਟਾਂ ਨੂੰ ਇਹ ਡਾਇਰੈਕਸ਼ਨ ਦੇਣ ਕਿਉਂਕਿ ਆ ਹੁਣ ਜੱਲੇ ਸਾਡੇ ਆਈਸੀਐਸਸੀ ਦੇ ਇਗਜ਼ਾਮ ਹੋਣੇ ਆ ਜਾਂ ਕਈ ਵਾਰ ਨੀਡ ਦੇ ਟੈਸਟ ਹੁੰਦੇ ਕੜੇ ਵੀ ਕਈ ਵਾਰ ਉੱਥੇ ਆ ਦਹਾਏ ਜਾਂਦੇ ਆ ਤੋ ਮੈਂ ਸਮਝਦਾ ਇਹ ਬਿਤਕਰਾ ਜਿਹੜਾ ਆ ਇਹ ਠੀਕ ਨਹੀਂਗਾ ਤੇ ਖਾਸ ਕਰਕੇ ਸਿੱਖਾਂ ਨਾਲ ਜੇਲੇ ਮਹਿਸੂਸ ਹੁੰਦਾ ਕਿ ਆਪਾਂ ਆਜ਼ਾਦ ਭਾਰਤ ਤੇ ਰਹਿੰਦੇ ਜੇ ਵਿਦੇਸ਼ ਦੀ ਧਰਤੀ ਦੀ ਗੱਲ ਕਰਾਂ ਬਹੁਤ ਸਾਰੀਆਂ ਵਿਦੇਸ਼ ਦੀਆਂ ਧਰਤੀਆਂ ਤੇ ਉਹਨਾਂ ਨੇ ਕਬੂਲ ਵੀ ਕੀਤੇ ਕਿ ਸਿੱਖ ਦੇ ਕਕਾਰ ਜਿਹੜੇ ਆ ਉਹ ਲੜਾਈਆਂ ਲੜ ਲੜ ਕੇ ਉਹ ਨਹੀਂ ਰਾਈਟ ਲੈ ਤੇ ਇੱਥੇ ਤਾਂ ਸਾਡਾ ਕਨਸਟੀਟਿਊਸ਼ਨ ਰਾਈਟ ਆ ਧਾਰਾ 25 ਤਹਤ ਸੋ ਮੈਂ ਸਮਝਦਾ ਵੀ ਸਰਕਾਰ ਨੂੰ ਸਾਰੀਆਂ ਸਟੇਟਸ ਨੂੰ ਵੀ ਹਦਾਇਤ ਕਰਨੀ ਚਾਹੀਦੀ ਆ ਕਿ ਜਿਨਨੇ ਸੇਕਾ ਬੱਚੇ ਆ ਉਹਨਾਂ ਦਾ ਕਕਾਰਾਂ ਦਾ ਖਾਸ ਜਿਹੜਾ ਹੈ ਉਹ ਧਿਆਨ ਰੱਖਿਆ ਜਾਵੇ। ਸੋ ਅੱਜ ਇਹ ਬੇਟੀ ਇੱਥੇ ਆਈ ਸੀ। ਇਹਦਾ ਸਤਕਾਰ ਇਹ ਸਤਕਾਰ ਇਹਦੇ ਗੁਰਸਿੱਖੀ ਆਸ਼ੇ ਨੂੰ ਨਾਮ ਸਤਕਾਰ ਆ। ਕਿਉਂਕਿ ਅਦਰਬਾਈ ਦਾ ਵਿਚਾਰੀ ਬਾਂਝੀ ਹੋ ਗਈ ਆਪਣੇ ਉਥਰਾਈ ਤੋਂ ਸਿਲੈਕਟ ਵੀ ਹੋ ਸਕਦੀ ਸੀ ਐਗਜ਼ਾਮ ਦੇ ਵਿੱਚੋਂ ਕਲੀਅਰ ਵੀ ਹੋ ਸਕਦੀ ਸੀ। ਸੋ ਇਸ ਕਰਕੇ ਇਹਦੀ ਉਹ ਵੀਰ ਦੀ ਵੀਰਤਾ ਜਿਹੜੀ ਇਹਨੇ ਦਿਖਾ ਲਈ ਬੱਚੀ ਨੇ ਕਿ ਗੁਰੂ ਕੇ ਸਿੱਖ ਦੇ ਜਿਹੜੇ ਕਕਾਰ ਆ ਉਹ ਾਂਗ ਸਾਂਗ ਰਹਿਣੇ ਚਾਹੀਦੇ ਆ ਤੋਂ ਮਾਤਾ ਪਿਤਾ ਜੀ ਨੂੰ ਵੀ ਵਧਾਈ ਦਿਨਾ ਜਿਨ੍ਹਾਂ ਨੇ ਹੋਣ ਹਾਰ ਸੁਪਤਰੀ ਕਿਉਂਕਿ ਸੁਪਤਰੀਆਂ ਸੁਪੁੱਤਰ ਕਹਿ ਲੈਂਦੇ ਪਰ ਹੋਣ ਹਾਰ ਸੁਪਤਰੀ ਇਸ ਕਰਕੇ ਆਪ ਵੀ ਤਿਆਰਬਰ ਤਿਆਰ ਆ ਤੇ ਬੱਚੀ ਨੂੰ ਗੁਰਤੀ ਵੀ ਦਿੱਤੀ ਆ ਤੇ ਪੰਜਾਂ ਪਿਆਰਿਆਂ ਦਾ ਦੇਖ ਵੀ ਆ ਤੋਂ ਅੱਜ ਉਹਨਾਂ ਦਾ ਸਾਰਿਆਂ ਦਾ ਬੱਚੇ ਸਰਕਾਰ ਤੋਂ ਕੋਈ ਲਿਖਤੀ ਰੂਪ ਵਿੱਚ ਮੰਗ ਰਹੇ ਕਿ ਬੱਚੀ ਦਾ ਇੱਕ ਮੌਕਾ ਖੁੱਲਿਆ ਗਿਆ ਅਸੀਂ ਅਸੀਂ ਤਾਂ ਈਮੇਲ ਲਿਖ ਕੇ ਵੀ ਭੇਜੀ ਆ ਰਾਜਸਥਾਨ ਸਰਕਾਰ ਨੂੰ ਕਿ ਤੁਰੰਤ ਇਸ ਬੱਚੀ ਨੂੰ ਮੋੜ ਆਪਣਾ ਸਪੈਸ਼ਲ ਤੌਰ ਦੇ ਉੱਤੇ ਕੋਈ ਟੈਸਟ ਇਹਦਾ ਰੱਖ ਕੇ ਤਾਂ ਇਹਨੂੰ ਆਪਣਾ ਮੌਕਾ ਦਿੱਤਾ ਜਾਣਾ ਚਾਹੀਦਾ ਦੁਦਾਨ ਜੀ ਰਾਮ ਰਹੀਮ ਨੂੰ ਫਿਰ ਪ੍ਰੋਬਲ ਮਿਲੀ ਆ ਹੋ ਹੋ ਗਈ ਜਲਦੀ ਕਿਉਂਕਿ ਉਹ ਹੋ ਗਏ ਜਿਹੜਾ ਆ ਰਿਹਾ ਮਨਾਉਣ ਵਾਸਤੇ ਸਰਕਾਰ ਬਾਹਰ ਕੱਢਿਆ ਮੈਂ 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 ਪਹਿਲਾਂ ਵੀ ਬੇਨਤੀ ਕਰ ਚੁੱਕਾ ਹਾਂ ਕਿ ਇਹ बार-बार ਜਿਹੜੇ ਕੋਈ ਮੈਨੂੰ ਵੀ ਪੁੱਛਦੇ ਆ ਰਾਮ ਰਹੀਮ ਜਿਹੜਾ ਆ ਉਹਦਾ ਅੰਦਰ ਵੀ ਪ੍ਰੋਬਲ ਤੇ ਦੇ ਬਾਹਰ ਵੀ ਪ੍ਰੋਬਲ ਤੇ ਆ ਜੀ ਉਹਦਾ ਪਤਾ ਨਹੀਂ ਹੁੰਦਾ ਕਦੋਂ ਆ ਗਿਆ ਕਦੋਂ ਚਲੇ ਗਿਆ ਤੇ ਮੈਂ ਸਮਝਦਾ ਸਰਕਾਰ ਫਿਰ ਐਵੇਂ ਜਿਵੇਂ ਇਤਾਂ ਦੇ ਡਰਾਮੇ ਕਰਨ ਨਾਲ ਉਹ ਪੱਕਾ ਜਿਹੜਾ ਆ ਕੋਈ ਉਹਦੇ ਇੱਕ ਬਾਸਰ ਕੱਢ ਦੇਣ ਠੀਕ ਹੈ ਧੰਨਵਾਦ ਜੀ ਸਭ ਤੋਂ ਪਹਿਲਾਂ ਹਰ ਇੱਕ ਜਸੇਵੰਦੀ ਹਰ ਸੇਖ ਦਾ ਧੰਨਵਾਦ ਹੈ ਜੋ ਵੀ ਤਦ ਮੈਂ ਲਿਆ ਸੀ ਉਹ ਗੁਰੂ ਸਾਹਿਬ ਦੇ ਹੁਕਮ 'ਚ ਉਹਨਾਂ ਨੇ ਮੇਰੇ ਤੋਂ ਜੋ ਵੀ ਕਰਵਾਇਆ ਹਰ ਇੱਕ ਨੇ ਮੇਰੇ ਤੱਕ ਪਹੁੰਚ ਕੀਤੀ ਹੈ ਮਾਨ ਸਨਮਾਨ ਹਰ ਸੇਖ ਨੇ ਹਰ ਪੰਥ ਪੰਤੇ ਹਰ ਉਸ ਬੰਦੇ ਨੇ ਮੈਨੂੰ ਦਿੱਤਾ ਹੈ ਅੱਜ ਜੋ ਸ਼੍ਰੋਮਣੀ ਕਮੇਟੀ ਵੱਲੋਂ ਬੁਲਾਇਆ ਗਿਆ ਸੀਗਾ ਚਲੋ ਇਹਨਾਂ ਨੇ ਵੀ ਮੇਰੇ ਉਸ ਕਦਮ ਦਾ ਕਿਉਂਕਿ ਉਹ ਪੂਰੇ ਪੰਥ ਦਾ ਮੁੱਦਾ ਸੀਗਾ ਇੱਕ ਬੱਚੇ ਦਾ ਉਹ ਛੋਟਾ ਜਿਹਾ ਮੁੱਦਾ ਨਹੀਂ ਸੀਗਾ ਸਿੱਖ ਦੀ ਪਹਿਚਾਨ ਤੇ ਸਿੱਖ ਦੇ ਕਕਾਰਾਂ ਦਾ ਮੁੱਦਾ ਸੀਗਾ ਤੇ ਜੇ ਸੰਸਦ ਦੀ ਜ਼ਿੰਮੇਵਾਰੀ ਬੰਦੀ ਹੈ ਉਹ ਵੀ ਅੱਗੇ ਆਈ ਹੈ ਅੱਜ ਉਹਨਾਂ ਨੇ ਮਾਨ ਸਨਮਾਨ ਦਿੱਤਾ ਹੈ ਮੈਂ ਸਭ ਦਾ ਧੰਨਵਾਦ ਕਰਦੀ ਹਾਂ ਮੈਂ ਚਾਹਨੀ ਆ ਕਿ ਬੱਚਿਆਂ ਨੂੰ ਹੀ ਮੇਰੀ ਬੇਨਤੀ ਹੈ ਕਿ ਸਿੱਖੀ ਜਾਂ ਕਕਾਰ ਇਹ ਛੋਟੀ ਚੀਜ਼ ਨਹੀਂ ਆ ਉਹ ਚੀਜ਼ ਤੇ ਅਗਰ ਤੁਸੀਂ ਧਾਰਨ ਕਰਦੇ ਹੋ ਉਹ ਚੀਜ਼ ਨੂੰ ਨਿਭਾਉਂਦੀ ਹਿੰਮਤ ਰੱਖਣੀ ਪੈਣੀ ਹੈ ਸਾਨੂੰ ਚੈਲੰਜਸ ਕਰਦੇ ਮੈਂ ਖੁਦ ਕਹਿ ਰਹੀਆਂ ਕਿ ਮੈਂ ਕੰਪੀਟ ਕਰ ਰਹੀਆਂ ਪ੍ਰੈਪਰੇਸ਼ਨ ਕਰ ਰਹੀਆਂ ਆਪਣੀ ਸਟੱਡੀ ਵਾਈਜ਼ ਵੀ ਬਟ ਮੈਨੂੰ ਇੱਕ ਅਲੱਗ ਤੋਂ ਕੰਪੀਟ ਕਰਨਾ ਪਿਆ ਆਪਣੀ ਆਈਡੈਂਟੀਟੀ ਨੂੰ ਲੈ ਕੇ ਚਾਹੇ ਕਰਨਾ ਪਿਆ ਪਰ ਮੈਨੂੰ ਦੁੱਖ ਨਹੀਂ ਹੈ ਠੀਕ ਹੈ ਉਹ ਬਾਕੀ ਬੱਚਿਆਂ ਲਈ ਵੀ ਇਹੀ ਹੈ ਕਿ ਅੱਗੇ ਆਓ ਸਾਡੀ ਲੋੜ ਹੈ ਅਸੀਂ ਬੰਸ ਦੇ ਲਈ ਅਸੀਂ ਲੋਕਾਂ ਦੇ ਲਈ ਕੰਮ ਕਰਨਾ ਹੈ ਕਰਨਾ ਹੈ ਤੇ ਆਪਣੀ ਪਛਾਣ ਦੇ ਨਾਲ ਅੱਗੇ ਆਓ ਤੇ ਉਹਦੇ 'ਚ ਤੁਹਾਨੂੰ ਸ਼ਾਇਦ ਮਾਨ ਸਨਮਾਨ ਇਸ ਤੋਂ ਵੀ ਵੱਧ ਮਿਲੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ